ਜਿਹੜੇ ਕਾਮਰੇਡ ਅਰਜਨ ਸਿੰਘ ਦੀ 47ਵੀਂ ਬਰਸੀ ਮਨਾਈ ਗਈ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਅਜੈਬ ਸਿੰਘ ਭੱਟੀ ਜੀ, ਉਹਨਾਂ ਦੇ ਪਿਤਾ ਜੀ, ਉਹਨਾਂ ਦੀ 47ਵੀਂ ਬਰਸੀ ਮਨਾਈ ਜਾ ਰਹੀ ਹੈ। ਬਹੁਤ ਨੇਕ ਇਨਸਾਨ ਸਨ। ਉਹਨਾਂ ਨੇ ਆਪਦੇ ਜਿਹੜੇ ਸਾਰੇ ਬੱਚਿਆਂ ਨੂੰ ਵਧੀਆ ਸਿੱਖਿਆ ਦਿੱਤੀ, ਵਧੀਆ ਉਹਨਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਜਿਹੜਾ ਸੀਗਾ ਢੰਗ ਦੱਸਿਆ ਉਹਨਾਂ ਨੂੰ। ਅੱਜ ਉਹਨਾਂ ਦੀ ਬਦੌਲਤ ਸਾਰਾ ਪਰਿਵਾਰ ਬਹੁਤ ਕਾਮਯਾਬ ਹੈ। ਵੱਖ-ਵੱਖ ਅਹੁਦਿਆਂ ਦੇ ਉੱਤੇ ਜਿਵੇਂ ਭੱਟੀ ਸਾਹਿਬ ਨੇ ਕੰਮ ਕੀਤਾ, ਅਫਸਰ ਹੋਣ ਦੇ ਨਾਤੇ, ਚਾਹੇ ਉਹ ਰਾਜਨੀਤਿਕ ਤੌਰ ਦੇ ਉੱਤੇ ਨਾਤੇ, ਉਹਨਾਂ ਨੇ ਆਪਦੀ ਇੱਕ ਸਮਾਜ ਦੇ ਵਿੱਚ ਵੱਖਰੀ ਇਮੇਜ ਬਣਾਈ ਹੈ। ਔਰ ਮੈਂ ਸਮਝਦਾ ਵੀ ਇਹ ਉਹਨਾਂ ਦਾ ਜਿਹੜੇ ਕਾਮਰੇਡ ਸਾਹਿਬ ਹੈ, ਉਹਨਾਂ ਨੂੰ ਸਿਹਰਾ ਜਾਂਦਾ ਇਹ ਜਿਹੜਾ ਸਾਰਾ ਆਪਦੇ ਬੱਚਿਆਂ ਦਾ, ਆਪਦੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਹਿ ਲਓ ਜਾਂ ਉਹਨਾਂ ਦੇ ਜਿਹੜੇ ਉਹਨਾਂ ਨੂੰ ਸਮਾਜ ਦੇ ਵਿੱਚ ਲੋਕਾਂ ਦੀ ਸੇਵਾ ਕਰਨ ਦਾ ਢੰਗ ਦੱਸਿਆ, ਉਹ ਮੈਂ ਸਮਝਦਾ ਵੀ ਕਾਮਰੇਡ ਸਾਹਿਬ ਦੀ ਬਦੌਲਤ ਇੱਥੋਂ ਤੱਕ ਪਰਿਵਾਰ ਪਹੁੰਚਿਆ।
ਲੱਗਦਾ ਵੀ ਆਪਾਂ ਨੂੰ ਸਭ ਨੂੰ ਵੀ ਇਹ ਜੀ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ।
ਬਿਲਕੁਲ, ਦੇਖੋ, ਇਹ 47ਵੀਂ ਬਰਸੀ ਜਿਵੇਂ ਆਪਣਾ ਕਾਮਰੇਡ ਸਾਹਿਬ ਦੀ ਮਨਾਈ ਜਾ ਰਹੀ ਹੈ, ਅਜੈਬ ਸਿੰਘ ਜੀ ਆਪਦੇ ਪਿਤਾ ਨੂੰ ਯਾਦ ਕਰ ਰਹੇ। ਹਰ ਸਾਲ ਆਪਾਂ ਸਾਰੇ ਆਉਣੇ ਹੈਗੇ ਇੱਥੇ, ਕਿਉਂਕਿ ਜੇ ਇਹ ਵੀ ਇੱਕ ਚੰਗੀ ਸੇਧ ਹੈ ਸਮਾਜ ਨੂੰ ਵੀ ਆਪਦੇ ਮਾਂ ਪਿਓ ਨੂੰ ਯਾਦ ਕਰਨਾ, ਉਹਨਾਂ ਦੀ ਬਰਸੀ ਮਨਾਉਣੀ ਔਰ ਉਹਨਾਂ ਦੇ ਜਿਹੜੇ ਕੰਮ ਕੀਤੇ ਆ ਜਾਂ ਉਹਨਾਂ ਨੇ ਕੰਮ ਤੇ ਲਾ ਕੇ ਗਏ ਆ, ਉਹਨੂੰ ਪੂਰਾ ਕਰਨਾ ਔਰ ਉਹ ਸਮਾਜ ਦੇ ਵਿੱਚ ਚੰਗੀ ਗੱਲ ਹੈ।